ਕੱਲੀ ਔਰਤ ਨਹੀਂ ਜਾਵੇਗੀ ਪਾਕਿਸਤਾਨ। ਸਿੱਖ ਧਰਮ ਜੇ ਮਰਦ ਅੰਮ੍ਰਿਤ ਛਕ ਸਕਦਾ, ਗਾਤਰਾ ਪਾ ਸਕਦਾ, ਤਾਂ ਬੀਬੀਆਂ ਵੀ ਪਾ ਸਕਦੀਆਂ। ਇੰਨੇ ਕੇਸਾਂ ਦੇ ਚੱਲਦਿਆਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਿਵੇਂ ਪਾਸ ਹੋਈ? ਜੇ ਮਰਦ ਗੁਰਦੁਆਰੇ ਜਾ ਸਕਦਾ ਤਾਂ ਬੀਬੀਆਂ ਵੀ ਜਾ ਸਕਦੀਆਂ। ਬੀਬੀ ਹਰਸ਼ਰਨ ਕੌਰ, ਜਿਹੜੀ ਜਮਰੌਦ ਦੇ ਕਿਲ੍ਹੇ ਚੋਂ, ਜਿਹਨੂੰ ਪਠਾਣਾਂ ਨੇ ਘੇਰਿਆ ਹੋਇਆ ਸੀ, ਅੱਧੀ ਰਾਤ ਨੂੰ ਸਰਦਾਰ ਮਹਾਂ ਸਿੰਘ ਦੀ ਚਿੱਠੀ ਲੈ ਕੇ ਸਰਦਾਰ ਹਰੀ ਸਿੰਘ ਨਲੂਏ ਵੱਲ ਜਾਂਦੀ ਹੈ। ਕਿ ਬੜੇ ਸ਼ਰਧਾਲੂ ਇਸ ਤਰ੍ਹਾਂ ਦੇ ਵੀ ਆ ਜਿਨ੍ਹਾਂ ਕੋਲ ਵੀਜ਼ਾ ਹੋਣ ਦੇ ਬਾਵਜੂਦ ਉਹਨਾਂ ਨੂੰ ਵਾਹਗਾ ਬਾਰਡਰ ਤੋਂ ਮੋੜ ਦਿੱਤਾ ਜਾਂਦਾ। ਚੋਂ ਛੁਡਾ ਕੇ ਲਿਆਉਂਦੇ ਸੀ ਤਾਂ ਹੁਣ ਆਪਣੀਆਂ ਵੀ ਛੁਡਾ ਕੇ ਲਿਆਉਂਦੇ। ਕਿ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਕਾਰ ਨੂੰ ਟਾਰਗੇਟ ਕਰਨ ਦੀ ਬਜਾਏ ਸਿੱਖ ਬੀਬੀਆਂ ਨੂੰ ਹੀ ਟਾਰਗੇਟ ਤੇ ਲੈ ਲਿਆ ਗਿਆ। ਭਾਰਤ ਦੀ ਪਾਕਿਸਤਾਨ ਨੂੰ ਜਾਣਕਾਰੀ ਦੇਣ ਵਾਲੇ ਜ਼ਿਆਦਾਤਰ ਹਿੰਦੂ ਆ। ਸ਼੍ਰੋਮਣੀ ਕਮੇਟੀ ਵੱਲੋਂ ਜਾਰੀ ਕੀਤਾ ਗਿਆ ਅਜੀਬੋ-ਗਰੀਬ ਬਿਆਨ ਕਿ ਹੁਣ ਕੱਲੀ ਔਰਤ ਨਹੀਂ ਜਾਵੇਗੀ ਪਾਕਿਸਤਾਨ। ਉਹਦੇ ਸਬੰਧ ਵਿੱਚ ਬਲਜੀਤ ਸਿੰਘ ਖਾਲਸਾ ਵੱਲੋਂ ਇੱਕ ਪੋਸਟ ਪਾਈ ਗਈ, ਜਿਹੜੀ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀ ਕਰਨ ਲੱਗੇ ਹਾਂ। ਇਹ ਤਾਂ ਮੁਰਦਾ ਬੋਲੇ ਖੱਫਣ ਪਾੜੇ ਵਾਲੀ ਗੱਲ ਹੋ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਬਿਆਨ ਜਾਰੀ ਕਰਨਾ ਕਿ ਭਵਿੱਖ ਵਿੱਚ ਕੱਲੀ ਔਰਤ ਵੱਲੋਂ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨ ਕਰਨ ਜਾਣ ਲਈ ਦਿੱਤੀ ਵੀਜ਼ਾ ਅਰਜ਼ੀ ਨੂੰ ਅੱਗੇ ਨਹੀਂ ਵਧਾਇਆ ਜਾਵੇਗਾ, ਪੂਰੀ ਸਿੱਖ ਕੌਮ ਦਾ ਜਲੂਸ ਕਢਾਉਣ ਵਾਲੀ ਗੱਲ ਜਾਪਦੀ ਆ। ਮੈਨੂੰ ਤਾਂ ਇਹ ਬਿਆਨ ਸਮੁੱਚੀਆਂ ਸਿੱਖ ਬੀਬੀਆਂ ਦਾ ਅਪਮਾਨ ਲੱਗਦਾ ਕਿ ਇੱਕ ਗੁੰਮਰਾਹ ਹੋਈ ਔਰਤ ਦੀ ਕਰਤੂਤ ਨੂੰ ਆਧਾਰ ਬਣਾ ਕੇ ਸਿੱਖ ਕੌਮ ਨਾਲ ਸੰਬੰਧਿਤ ਸਮੁੱਚੀਆਂ ਬੀਬੀਆਂ ਨੂੰ ਅਪਮਾਨਿਤ ਕਰਨਾ ਠੀਕ ਆ? ਇਸ ਨਾਲ ਤਾਂ ਸਿੱਖ ਕੌਮ ਦੇ ਦੁਸ਼ਮਣਾਂ ਨੂੰ ਬੁੱਕਲਾਂ ਵਿੱਚ ਮੂੰਹ ਕਰਕੇ ਹੱਸਣ ਦਾ ਮੌਕਾ ਦਿੱਤਾ ਜਾ ਰਿਹਾ। ਜਿਵੇਂ ਇਹ ਪ੍ਰਭਾਵ ਦਿੱਤਾ ਜਾ ਰਿਹਾ ਹੋਵੇ ਕਿ ਜੇਕਰ ਸ਼੍ਰੋਮਣੀ ਕਮੇਟੀ ਇਹ ਕਦਮ ਨਾ ਚੁੱਕੇ ਤਾਂ ਪਤਾ ਨਹੀਂ ਕਿੰਨੀਆਂ ਸਿੱਖ ਬੀਬੀਆਂ ਪਾਕਿਸਤਾਨ ਜਾ ਕੇ ਇਸਲਾਮ ਕਬੂਲ ਕਰਨ ਲਈ ਕਤਾਰ ਬੰਨ੍ਹੀ ਖੜ੍ਹੀਆਂ। ਕੀ ਇਹ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਦਾ ਬਿਆਨ ਆ? ਜੇਕਰ ਅਜਿਹੀ ਕੋਈ ਪਾਲਿਸੀ ਅਪਣਾਉਣੀ ਵੀ ਸੀ ਤਾਂ ਇਹਦੇ ਲਈ ਸਪੈਸ਼ਲ ਪ੍ਰੈਸ ਕਾਨਫਰੰਸ ਕਰਕੇ ਜਾਂ ਬਿਆਨ ਜਾਰੀ ਕਰਕੇ ਕੌਮ ਦਾ ਜਲੂਸ ਕਢਵਾਉਣ ਦੀ ਕੀ ਲੋੜ ਸੀ? ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕਾਂ ਨੂੰ ਚੇਤੇ ਰੱਖਣਾ ਚਾਹੀਦਾ ਕਿ ਸਿੱਖ ਕੌਮ ਦੀਆਂ ਬੀਬੀਆਂ ਆਪਣੇ ਧਰਮ ਲਈ ਮੀਰ ਮੰਨੂ ਦੀ ਜੇਲ੍ਹ ਵਿੱਚ ਬੱਚਿਆਂ ਦੇ ਟੋਟੇ ਕਰਵਾ ਕੇ ਹਾਰ ਗਲਾਂ ਵਿੱਚ ਪਵਾ ਲੈਣ ਵਾਲੀਆਂ ਸਿੰਘਣੀਆਂ ਦੀਆਂ ਵਾਰਸ ਆ। ਉਹਨਾਂ ਨੂੰ ਇਸ ਤਰ੍ਹਾਂ ਅਪਮਾਨਿਤ ਕਰਨਾ ਸ਼੍ਰੋਮਣੀ ਕਮੇਟੀ ਨੂੰ ਸ਼ੋਭਾ ਨਹੀਂ ਦਿੰਦਾ। ਅਸੀਂ ਇਸ ਪੋਸਟ ਨਾਲ 100% ਸਹਿਮਤ ਹਾਂ ਕਿ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਕਾਰ ਨੂੰ ਟਾਰਗੇਟ ਕਰਨ ਦੀ ਬਜਾਏ ਸਿੱਖ ਬੀਬੀਆਂ ਨੂੰ ਹੀ ਟਾਰਗੇਟ ਤੇ ਲੈ ਲਿਆ ਗਿਆ।
ਸਿੱਖ ਧਰਮ ਦੁਨੀਆ ਦਾ ਇੱਕੋ ਇੱਕ ਨਿਆਰਾ ਧਰਮ ਆ, ਜਿਹਦੇ ਵਿੱਚ ਬੀਬੀਆਂ ਨੂੰ ਮਰਦ ਦੇ ਬਰਾਬਰ ਰੱਖਿਆ ਗਿਆ ਪਾਤਸ਼ਾਹ ਵੱਲੋਂ। ਜੇ ਮਰਦ ਗੁਰਦੁਆਰੇ ਜਾ ਸਕਦਾ ਤਾਂ ਬੀਬੀਆਂ ਵੀ ਜਾ ਸਕਦੀਆਂ। ਮੁਸਲਿਮ ਧਰਮ ਵਿੱਚ ਬੀਬੀਆਂ ਮਸਜਿਦ ਵਿੱਚ ਨਹੀਂ ਜਾ ਸਕਦੀਆਂ। ਸਿੱਖ ਧਰਮ ਜੇ ਮਰਦ ਅੰਮ੍ਰਿਤ ਛਕ ਸਕਦਾ, ਗਾਤਰਾ ਪਾ ਸਕਦਾ, ਤਾਂ ਬੀਬੀਆਂ ਵੀ ਪਾ ਸਕਦੀਆਂ। ਹਿੰਦੂ ਧਰਮ ਵਿੱਚ ਬੀਬੀਆਂ ਨੂੰ ਜਨੇਊ ਪਾਉਣ ਦੀ, ਬੋਦੀ ਰੱਖਣ ਦੀ ਸਖਤ ਮਨਾਹੀ ਆ। ਸ਼੍ਰੋਮਣੀ ਕਮੇਟੀ ਵੱਲੋਂ ਇਹ ਕਦਮ ਪੁੱਟ ਕੇ ਪਾਤਸ਼ਾਹ ਵੱਲੋਂ ਬਖਸ਼ੇ ਬਰਾਬਰਤਾ ਦੇ ਸਿਧਾਂਤ ਤੇ ਵੱਡੀ ਸੱਟ ਮਾਰੀ ਗਈ ਆ। ਜੇ ਇਤਿਹਾਸ ਤੇ ਨਜ਼ਰ ਮਾਰੀਏ ਤਾਂ ਸਿੱਖ ਬੀਬੀਆਂ ਨੇ ਧਰਮ ਦੀ ਖਾਤਰ ਹੱਸ-ਹੱਸ ਕੇ ਆਪਣੇ ਜਿਗਰ ਦੇ ਟੋਟੇ ਵਾਰੇ, ਖੁਦ ਸ਼ਹੀਦੀਆਂ ਪਾਈਆਂ। ਕਿੰਨਾ ਵੱਡਾ ਇਤਿਹਾਸ ਆ ਸਿੱਖ ਬੀਬੀਆਂ ਦਾ, ਜਿਹੜਾ ਉਹਨਾਂ ਨੇ ਆਪਣੇ ਲਹੂ ਨਾਲ ਲਿਖਿਆ। ਬੀਬੀ ਹਰਸ਼ਰਨ ਕੌਰ, ਜਿਹੜੀ ਜਮਰੌਦ ਦੇ ਕਿਲ੍ਹੇ ਚੋਂ, ਜਿਹਨੂੰ ਪਠਾਣਾਂ ਨੇ ਘੇਰਿਆ ਹੋਇਆ ਸੀ, ਅੱਧੀ ਰਾਤ ਨੂੰ ਸਰਦਾਰ ਮਹਾਂ ਸਿੰਘ ਦੀ ਚਿੱਠੀ ਲੈ ਕੇ ਸਰਦਾਰ ਹਰੀ ਸਿੰਘ ਨਲੂਏ ਵੱਲ ਜਾਂਦੀ ਆ। ਰਾਹ 'ਚ ਉਹਨੂੰ ਚਾਰ ਪਠਾਣ ਵੀ ਘੇਰ ਲੈਂਦੇ ਆ, ਤਾਂ ਉਹ ਚਾਰਾਂ ਨੂੰ ਥਾਈਂ ਚਿੱਤ ਕਰਕੇ ਆਪਣੇ ਮੰਜ਼ਿਲੇ ਮੁਕਾਮ ਤੱਕ ਪਹੁੰਚਦੀ ਆ। ਇੰਨਾ ਮਾਣ ਮੱਤਾ ਇਤਿਹਾਸ ਆ ਸਾਡਾ, ਤੇ ਇਹ ਕੋਈ ਬੀਤੀਆਂ ਗੱਲਾਂ ਨਹੀਂ ਆ। ਜੇ ਆਪਾਂ ਗੱਲ ਕਰੀਏ 84 ਦੀ, ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਤਾਂ ਬੀਬੀ ਉਪਕਾਰ ਕੌਰ, ਜਿਹੜੇ ਸਿੱਖ ਸਟੂਡੈਂਟ ਫੈਡਰੇਸ਼ਨ ਵੂਮਨ ਵਿੰਗ ਦੇ ਪ੍ਰਧਾਨ ਸੀ, ਤੇ ਭਾਈ ਹਰਮਿੰਦਰ ਸਿੰਘ ਸੰਧੂ ਦੇ ਧਰਮ ਸੁਪਤਨੀ ਬੀਬੀ ਪਰਮਜੀਤ ਕੌਰ, ਉਹਨਾਂ ਵੱਲੋਂ ਡਟ ਕੇ ਫੌਜ ਦਾ ਮੁਕਾਬਲਾ ਕੀਤਾ ਗਿਆ ਤੇ ਸ਼ਹੀਦੀਆਂ ਪਾਈਆਂ ਗਈਆਂ। ਧਰਮ ਦੀ ਸ਼ਮ੍ਹਾ ਜਗਦੀ ਰੱਖਣ ਵਾਸਤੇ ਸਿੱਖ ਬੀਬੀਆਂ ਨੇ ਹਮੇਸ਼ਾ ਆਪਣਾ ਲਹੂ ਡੋਲ੍ਹਿਆ, ਆਪਣਾ ਤਨ, ਮਨ, ਧਨ ਸਭ ਕੁਝ ਕੁਰਬਾਨ ਕੀਤਾ। ਤਾਂ ਕਿਸ ਆਧਾਰ ਤੇ ਸ਼੍ਰੋਮਣੀ ਕਮੇਟੀ ਸਿੱਖ ਬੀਬੀਆਂ ਨੂੰ ਟਾਰਗੇਟ ਕਰ ਰਹੀ ਆ? ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਭਾਰਤ ਦਾ NSA, ਯਾਨੀ ਕਿ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਉਹ ਇਹ ਕਹਿ ਰਿਹਾ ਕਿ ਪਾਕਿਸਤਾਨ ਲਈ ਜਾਸੂਸੀ ਕਰਨ ਵਾਲੇ ਬਹੁਤਾਤ ਵਿੱਚ ਹਿੰਦੂ ਧਰਮ ਨਾਲ ਸੰਬੰਧਿਤ ਆ, ਯਾਨੀ ਕਿ ਭਾਰਤ ਦੀ ਪਾਕਿਸਤਾਨ ਨੂੰ ਜਾਣਕਾਰੀ ਦੇਣ ਵਾਲੇ ਜ਼ਿਆਦਾਤਰ ਹਿੰਦੂ ਆ। ਪਰ ਉਹਨਾਂ ਨੇ ਕੋਈ ਵੀ ਇਹੋ ਜਿਹਾ ਕਦਮ ਪੁੱਟਣ ਦਾ ਹੀਆ ਨਹੀਂ ਕੀਤਾ। ਉਹਨਾਂ ਨੇ ਨਹੀਂ ਕਿਹਾ ਕਿ ਹਿੰਦੂਆਂ ਦੇ ਪਾਕਿਸਤਾਨ ਜਾਣ ਤੇ ਬੈਨ ਹੀ ਲਾ ਦਿੱਤਾ ਜਾਵੇ ਜਾਂ ਕੁਝ ਇਹੋ ਜਿਹਾ ਕਦਮ ਪੁੱਟਿਆ ਜਾਵੇ ਕਿ ਜਿਹਦੇ ਨਾਲ ਸਾਰੀ ਹਿੰਦੂ ਕਮਿਊਨਿਟੀ ਟਾਰਗੇਟ ਤੇ ਆਵੇ। ਪਰ ਸਿੱਖਾਂ ਦੀ ਐਡੀ ਵੱਡੀ ਨੁਮਾਇੰਦਾ ਜਮਾਤ ਸ਼੍ਰੋਮਣੀ ਕਮੇਟੀ ਵੱਲੋਂ ਪੁੱਟਿਆ ਗਿਆ ਇਹ ਕਦਮ ਬੇਹੱਦ ਹਾਸੋਹੀਣਾ ਤੇ ਇਹ ਸਿੱਖ ਸਿਧਾਂਤਾਂ ਦੇ ਪੂਰੀ ਤਰ੍ਹਾਂ ਉਲਟ ਆ। ਅਪੁਸ਼ਟ ਖਬਰਾਂ ਮੁਤਾਬਕ ਉਸ ਬੀਬੀ ਤੇ 8-9 ਕੇਸ ਵੀ ਚੱਲਦੇ ਪਏ ਸੀ। ਇੰਨੇ ਕੇਸਾਂ ਦੇ ਚੱਲਦਿਆਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਿਵੇਂ ਪਾਸ ਹੋਈ? ਆਪਾਂ ਸਾਰਿਆਂ ਨੂੰ ਪਤਾ ਕਿ ਪਾਕਿਸਤਾਨ ਦਾ ਵੀਜ਼ਾ ਕਿੰਨਾ ਔਖਾ ਮਿਲਦਾ, ਪੁਲਿਸ ਵੈਰੀਫਿਕੇਸ਼ਨ ਕਿੰਨੀ ਔਖੀ ਪਾਸ ਹੁੰਦੀ ਆ। ਸ਼੍ਰੋਮਣੀ ਕਮੇਟੀ ਨੇ ਇਸ ਗੱਲ ਤੇ ਸਵਾਲ ਕਿਉਂ ਨਹੀਂ ਚੁੱਕਿਆ? ਸ਼੍ਰੋਮਣੀ ਕਮੇਟੀ ਨੂੰ ਇਸ ਮਸਲੇ ਤੇ ਏਜੰਸੀ ਤੇ ਗਵਰਨਮੈਂਟ ਨੂੰ ਬਰਾਬਰ ਦੇ ਦੋਸ਼ੀ ਠਹਿਰਾਉਣਾ ਚਾਹੀਦਾ ਸੀ ਕਿ ਜੇ ਉਹ ਪਿਛਲੇ 9 ਸਾਲ ਤੋਂ ਪਾਕਿਸਤਾਨ ਦੇ ਕਿਸੇ ਬਸ਼ਿੰਦੇ ਦੇ ਕੰਟੈਕਟ ਵਿੱਚ ਆ, ਤਾਂ ਏਜੰਸੀ ਦਾ ਬਹੁਤ ਵੱਡਾ ਫੇਲੀਅਰ ਆ। ਇਸ ਮਸਲੇ ਦਾ ਇੱਕ ਪੱਖ ਇਹ ਵੀ ਆ ਕਿ ਬੜੇ ਸ਼ਰਧਾਲੂ ਇਸ ਤਰ੍ਹਾਂ ਦੇ ਵੀ ਆ ਜਿਨ੍ਹਾਂ ਕੋਲ ਵੀਜ਼ਾ ਹੋਣ ਦੇ ਬਾਵਜੂਦ ਉਹਨਾਂ ਨੂੰ ਵਾਹਗਾ ਬਾਰਡਰ ਤੋਂ ਮੋੜ ਦਿੱਤਾ ਜਾਂਦਾ, ਪਰ ਇਸ ਬੀਬੀ ਨੂੰ ਨਹੀਂ ਮੋੜਿਆ ਗਿਆ। ਇਹ ਸਾਰਾ ਘਟਨਾਕ੍ਰਮ ਬੜੇ ਵੱਡੇ ਸ਼ੱਕ ਖੜੇ ਕਰਦਾ ਤੇ ਬੜੇ ਸਵਾਲ ਆਪਣੇ ਪਿੱਛੇ ਛੱਡਦਾ, ਜਿਨ੍ਹਾਂ ਦੇ ਜਵਾਬ ਸਮੇਂ ਦੇ ਗਰਭ ਵਿੱਚ ਆ, ਉਹ ਤਾਂ ਮਿਲ ਜਾਣਗੇ ਕਿਤੇ ਨਾ ਕਿਤੇ, ਪਰ ਸ਼੍ਰੋਮਣੀ ਕਮੇਟੀ ਵੱਲੋਂ ਪੁੱਟਿਆ ਗਿਆ ਇਹ ਕਦਮ ਬੇਹੱਦ ਨਿੰਦਣਯੋਗ ਆ। ਜੇ ਇੱਕ ਨੇ ਮੂਰਖਤਾ ਭਰਿਆ ਕਦਮ ਚੁੱਕ ਹੀ ਲਿਆ, ਉਹਦੇ ਬਦਲੇ 'ਚ ਸਾਰਿਆਂ ਨੂੰ ਟਾਰਗੇਟ ਤੇ ਲੈ ਲੈਣਾ ਬੇਹੱਦ ਅਫਸੋਸਜਨਕ ਵਰਤਾਰਾ। ਇਸ ਵਰਤਾਰੇ ਨਾਲ ਹੋਰ ਵੀ ਕਈ ਜਣਿਆਂ ਨੂੰ ਵੰਨ ਸੁਵੰਨੀਆਂ ਗੱਲਾਂ ਕਰਨ ਦਾ ਮੌਕਾ ਮਿਲਦਾ। ਕੁਝ ਜਣਿਆਂ ਵੱਲੋਂ ਜਿਹੜੀ ਇਹ ਬੇਤੁਕੀ ਗੱਲ ਕੀਤੀ ਜਾ ਰਹੀ ਹੈ ਕਿ ਜੇ ਸਿੱਖ ਗਜਨੀ ਚੋਂ ਛਡਾ ਕੇ ਲਿਆਉਂਦੇ ਸੀ ਤਾਂ ਹੁਣ ਆਪਣੀਆਂ ਵੀ ਛਡਾ ਕੇ ਲਿਆਉਣ, ਤਾਂ ਪਹਿਲੀ ਗੱਲ ਕਿ ਜਿਨ੍ਹਾਂ ਨੂੰ ਛਡਾ ਕੇ ਲਿਆਉਂਦੇ ਸੀ, ਉਹਨਾਂ ਨੂੰ ਧੱਕੇ ਨਾਲ, ਉਹਨਾਂ ਦੀ ਮਰਜ਼ੀ ਦੇ ਉਲਟ ਉਹਨਾਂ ਨੂੰ ਲਿਜਾਇਆ ਜਾਂਦਾ ਸੀ, ਤਾਂ ਉਹਨਾਂ ਨੂੰ ਛਡਾ ਕੇ ਲਿਆਉਂਦੇ ਸੀ। ਜਿਹੜੀ ਬੀਬੀ ਆਪਣੀ ਮਰਜ਼ੀ ਨਾਲ 8-9 ਕੇਸਾਂ ਦੇ ਚੱਲਦਿਆਂ ਬਾਰਡਰ ਤੱਕ ਟੱਪ ਗਈ, ਤਾਂ ਮੇਰੇ ਖਿਆਲ ਨਾਲ ਇਹ ਮਸਲਾ ਧਾਰਮਿਕ ਨਹੀਂ ਸਗੋਂ ਰਾਜਨੀਤਿਕ ਆ ਤੇ ਭਾਰਤ ਪਾਕਿਸਤਾਨ ਦੋਵਾਂ ਦੀ ਸੁਰੱਖਿਆ ਦਾ ਮਾਮਲਾ, ਤੇ ਦੋਵਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਉਹਨਾਂ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ। ਸਾਡੀ ਬੇਨਤੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਇਸ ਜਾਰੀ ਕੀਤੇ ਬਿਆਨ ਤੇ ਮੁੜ ਗੌਰ ਕਰਨੀ ਚਾਹੀਦੀ ਆ, ਇਹਨੂੰ ਪੜਚੋਲਣਾ ਚਾਹੀਦਾ ਤੇ ਇਸ ਤਰ੍ਹਾਂ ਦੇ ਕਦਮ ਪੁੱਟਣੇ ਚਾਹੀਦੇ ਇਸ ਮਸਲੇ ਵਿੱਚ ਜਿਹਦੇ ਨਾਲ ਸਮੂਹ ਸਿੱਖ ਬੀਬੀਆਂ ਟਾਰਗੇਟ ਤੇ ਨਾ ਆਉਣ, ਉਹਨਾਂ ਦਾ ਇਸ ਤਰੀਕੇ ਨਾਲ ਅਪਮਾਨ ਨਾ ਹੋਵੇ। ਸਿੱਖਾਂ ਦੀ ਨੁਮਾਇੰਦਾ ਜਮਾਤ ਹੋਣ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਹੈ। ਭੁੱਲ ਚੁੱਕ ਦੀ ਖਿਮਾ।